ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾਈ ਹੋਈ ਹੈ ਸੁਲਤਾਨਪੁਰ ਲੋਧੀ ਤੋਂ ਵਤਇਕ ਰਾਣਾ ਇੰਦਰ ਪ੍ਰਤਾਪ ਸਿੰਘ ਦਾ ਨਾਮ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਚ ਹੈ ਅਜੇ ਹੀ ਚੋਣਾਂ ਚੋਣਾਂ ਚ ਹੱਥ ਅਜਮਾਉਣ ਦੇ ਸੰਕੇਤ ਵੀ ਦਿੱਤੇ ਨੇ ਦੂਸਰੋਂ ਜਿਹੜੀ ਚੋਣਾਂ ਕਨੂਰ ਸਾਹਿਬ ਲੜੂਗੇ ਜਾਂ ਨਨਕਾਣਾ ਸਾਹਿਬ ਵੇਖੋ ਗੱਲ ਇਹ ਫੈਸਲੇ ਪਾਰਟੀ ਦੇ ਆ ਜਿੱਦਾਂ ਪਾਰਟੀ ਹੁਕਮ ਕਰੂਗੀ ਉਦਾਂ ਲੜਾਂਗੇ ਪਰ ਇੱਕ ਗੱਲ ਜ਼ਰੂਰ ਦੱਸ ਰਿਆਂ ਚੰਗਾ ਜਿਸ ਮਰਜ਼ੀ ਲਾ ਦੀਏ ਦੋ ਤਿੰਨ ਦਿਨਾਂ ਤੋਂ ਸਾਫ ਦਾ ਐਮਐਲਏ ਦੱਸ ਰਿਹਾ ਕਿ ਰਾਣੇ ਨੇ ਐਮਪੀ ਲੜ ਲੈਣੀ ਤੇ ਸੀਟ ਮੇਰੇ ਲਈ ਵਿਲੀ ਹੋ ਜਾਣੀ ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ ਜੇ ਮੈਂ ਐਮਪੀ ਬੜਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ ਐਮਐਲਏ ਬਣਾਉਣਾ ਸੰਗਠਨ ਚੋਂ ਵੈਰੀ ਗੁੱਡ ਤੇ ਜੇ ਮੇਰੀ ਡਿਊਟੀ ਲਾਉਣਗੇ ਤੇ ਮੇਰੇ ਪਰਿਵਾਰ ਵਿੱਚੋਂ ਐਮਐਲਏ ਲੜਾਉਂਗਾ ਪਰ ਜੋ ਮਰਜ਼ੀ ਹੋਵੇ ਜਿਹਨੇ ਬਾਬੇ ਨਾਨਕ ਦੇ ਪੈਸਾ ਨੂੰ ਲੁੱਟਿਆ ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ ਉਹ ਕਿਸੇ ਹਾਲਤ ਚ ਵੀ ਸੁਲਤਾਨਪੁਰ ਲੋਧੀ ਚ ਐਮਐਲਏ ਬਣਦੇ ਵੇਲੇ ਸੋਚ ਨਹੀਂ ਸਕਦਾ ਬਰਨਾਲਾ ਪਾਸ਼ਾਦੀ ਨਗਰੀ ਨੂੰ ਸੁਲਤਾਨਪੁਰ ਨੂੰ ਜਿਹੜਾ ਮੇਨ ਰਾਂ ਕਪੂਰਥਲੇ ਦਾ ਕਨੈਕਟ ਕਰਦਾ ਉਹ ਵਾਇਆ ਡੜਵੰਡੀ ਆ ਤੇ ਡੜਵੰਡੀ ਤੋਂ ਲੈ ਕੇ ਆਰਸੀਐਫ ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿੰਮੇਵਾਰ ਦੇ ਟਰੈਕਟਰ ਦੀ ਇੱਕ ਟੁੱਟ ਜਾ ਹੁੱਕ ਟੁੱਟ ਜਾਂਦੀ ਆ ਕਦੇ ਐਕਸੀਡੈਂਟ ਹੋ ਜਾਂਦੇ ਆ ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫ਼ਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਸ ਐਂਬੂਲੈਂਸ ਰਾਹ ਥਾਣੀ ਨਹੀਂ ਗਏ ਸੋ ਇੰਨਾ ਮਾੜਾ ਹਾਲ ਹੈ 6 ਮਹੀਨੇ ਹੋ ਗਏ ਆ ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹ ਜੀ ਨਵੀਂ ਸੜਕ ਬਣਨੀ ਆ 19 ਦੇ ਤੱਕ ਇਹਦੀ ਜਿਹੜੀ ਪੈਚਵਰਕ ਆ ਖਰਾਾ ਦਿੱਤਾ ਜਾਵੇ ਤੇ ਮਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣ ਯੋਗ ਹੋ ਸਕੇ ਸੋ 6 ਮਹੀਨਿਆਂ 'ਚ ਕਿਸੇ ਨੇ ਕੁਛ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਹੀ ਚੱਕ ਲਈ ਆ ਤੇ ਮਾਲਿਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਤੇ ਚ ਲੈ ਕੇ ਆਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ